ਅਰਬਨ ਲੋਕਲ ਬਾਡੀਜ਼ ਦੀ 21 ਤਾਰੀਖ ਨੂੰ ਇਲੈਕਸ਼ਨਸ ਹੋਣ ਜਾ ਰਹੀਆਂ ਨੇ ਉਹਦੇ ਸੰਬੰਧ ਦੇ ਵਿੱਚ ਇੱਕ ਪ੍ਰੈਪਰੇਟਰੀ ਔਰ ਰਿਵਿਊ ਮੀਟਿੰਗ ਸੀ ਜਿਹੜੀ ਉਹ ਆਮ ਆਦਮੀ ਪਾਰਟੀ ਵੱਲੋਂ ਰੱਖੀ ਗਈ ਸੀ ਜਿਹਦੇ ਵਿੱਚ ਉੱਚੇ ਚੇਤੇ ਤੌਰ ਤੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਔਰ ਸਾਡੇ ਸਾਰੇ ਪਾਰਟੀ ਦੇ ਅਹੁਦੇਦਾਰ ਸਹਿਬਾਨ ਸਟੇਟ ਲੈਵਲ ਤੋਂ ਲੈ ਕੇ ਨੀਚੇ ਡਿਸਟ੍ਰਿਕਟ ਲੈਵਲ ਤੱਕ ਸਾਰੇ ਮੰਤਰੀ ਸਹਿਬਾਨ ਐਮ ਐਲ ਏ ਸਹਿਬਾਨ ਸਾਰੇ ਸਾਥੀਆਂ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਬੜੀ ਪੋਜ਼ਿਟਿਵ ਇਹ ਮੀਟਿੰਗ ਰਹੀ ਬੜਾ ਐਨਥੂਸੀਆਜ਼ਮ ਸੀਗਾ ਬੜੇ ਉਤਸ਼ਾਹ ਦੇ ਨਾਲ ਇਹ ਮੀਟਿੰਗ ਕੰਡਕਟ ਹੋਈ ਔਰ ਸਾਰੇ ਸਾਥੀਆਂ ਨੇ ਕਿਉਂਕਿ 21 ਤਾਰੀਖ ਨੂੰ 977 ਵਾਰਡਸ ਦੇ ਵਿੱਚ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ 46 ਕਮੇਟੀਆਂ ਔਰ ਕਾਰਪੋਰੇਸ਼ਨਾਂ ਔਰ 49 ਬਾਈ ਇਲੈਕਸ਼ਨਸ ਨੇ 977 ਵਾਰਡਾਂ ਦੇ ਵਿੱਚੋਂ ਕੈਂਡੀਡੇਟਸ ਦੀ ਸਿਲੈਕਸ਼ਨ ਫੇਅਰ ਹੋਵੇ ਮੈਰਿਟ ਦੇ ਉੱਪਰ ਹੋਵੇ ਹਰ ਕਿਸੇ ਨੂੰ ਉਹਦਾ ਬਣਦਾ ਹੱਕ ਹੈ ਜਿਹੜਾ ਉਹ ਮਿਲੇ ਇਹਦੇ ਲਈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮਾਨ ਸਾਹਿਬ ਡਾਕਟਰ ਸੰਦੀਪ ਪਾਟਕ ਜੀ ਸਾਡੇ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਨੇ ਇਹਨਾਂ ਸਾਰਿਆਂ ਦੇ ਸਲਾਹ ਮਸ਼ਵਰੇ ਦੇ ਨਾਲ ਔਰ ਡਾਇਰੈਕਸ਼ਨਸ ਦੇ ਨਾਲ ਪੂਰੇ ਪੰਜਾਬ ਨੂੰ 10 ਜ਼ੋਨਸ ਦੇ ਵਿੱਚ ਅਸੀਂ ਡਿਵਾਈਡ ਕੀਤਾ ਪੰਜ ਕਾਰਪੋਰੇਸ਼ਨਸ ਔਰ ਪੰਜ ਜੋ ਉਹਨਾਂ ਦੇ ਜ਼ੋਨਲ ਏਰੀਆ ਸੀਗੇ ਜਿੱਥੇ ਕਮੇਟੀਆਂ ਨੇ ਛੋਟੀਆਂ ਉਹਨੂੰ 10 ਏਰੀਆਜ਼ ਦੇ ਵਿੱਚ ਡਿਵਾਈਡ ਕਰਕੇ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ ਜਿਦੇ ਵਿੱਚ ਐਮਪੀ ਐਮਪੀ ਦੇ ਕੈਂਡੀਡੇਟ ਸਹਬਾਨ ਐਮਐਲਏ ਸਾਡੇ ਆਰਗੇਨਾਈਜੇਸ਼ਨ ਦੇ ਜ਼ਿਲ੍ਹੇ ਤੋਂ ਲੈ ਕੇ ਜ਼ੋਨ ਤੱਕ ਦੇ ਆਫਿਸ ਬੀਰੋਜ਼ ਨੇ ਉਹ بنائے ਗਏ ਹਰ ਜੋ ਸਕਰੀਨਿੰਗ ਕਮੇਟੀ ਸੀ ਨੌ ਮੈਂਬਰੀ ਸੀ ਔਰ ਮੈਨੂੰ ਇਹ ਦੱਸਦੇ ਹੋ ਇਹ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 977 ਉਮੀਦਵਾਰਾਂ ਦੀ ਵਾਰਡ ਪੱਧਰ ਦੇ ਉੱਪਰ ਚੋਣ ਦੇ ਲਈ ਇਹ ਪਹਿਲੀ ਵਾਰੀ ਹੋਇਆ ਕਿ ਤਕਰੀਬਨ 350 350 ਜਿਹੜੇ ਆਫਿਸ ਬੀਅਰਸ ਨੇ ਪਾਰਟੀ ਦੇ ਅਹੁਦੇਦਾਰ ਨੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਇਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ ਨਿਚਲੇ ਲੋਕਲ ਪੱਧਰ ਦੇ ਉੱਪਰ ਕਾਰਪੋਰੇਸ਼ਨਰ ਕਮੇਟੀਆਂ ਦੇ ਪੱਧਰ ਦੇ ਉੱਪਰ ਮਲਟੀਪਲ ਮੀਟਿੰਗਾਂ ਨੇ ਜਿਹੜੀਆਂ ਉਹ ਹੋਈਆਂ ਨੇ ਔਰ ਕੰਸੈਂਸਸ ਦੇ ਨਾਲ ਸਹਿਮਤੀ ਦੇ ਨਾਲ ਇਹ ਇਲੈਕਸ਼ਨਾਂ ਦੇ ਵਿੱਚ ਫੇਅਰ ਜੈਨੂਇਨ ਰੀਜ਼ਨੇਬਲ ਕੈਂਡੀਡੇਟਸ ਨੇ ਜਿਹੜੇ ਜਿਤਨੇ ਕੈਂਡੀਡੇਟਸ ਨੇ ਉਹਨਾਂ ਦੀ ਸਿਲੈਕਸ਼ਨ ਦਾ ਪ੍ਰੋਸੈਸ ਅਡਾਪਟ ਕੀਤਾ ਗਿਆ ਔਰ ਮੈਂ ਇਹ ਮੰਨ ਕੇ ਚੱਲਦਾ ਕਿ ਜਿਸ ਤਰ੍ਹਾਂ ਦਾ ਉਤਸ਼ਾਹ ਅੱਜ ਇਸ ਮੀਟਿੰਗ ਦੇ ਵਿੱਚ ਔਰ ਸਮੁੱਚੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਉਹਦੇ ਨਾਲ ਅਸੀਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਗਿਣਤੀ ਦੇ ਨਾਲ ਚਾਹੇ ਜਲੰਧਰ ਵਿਸ ਦੀ ਆਪਾਂ ਗੱਲ ਕਰ ਲਈਏ ਜਾਂ ਇਹਨਾਂ ਤਿੰਨ ਬਾਇਲੈਕਸ਼ਨ ਦੀ ਗੱਲ ਕਰ ਲਈਏ ਉਹ ਤੋਂ ਪਹਿਲਾਂ ਪੰਚਾਇਤਾਂ ਦੀ ਗੱਲ ਕਰ ਲਈਏ ਇੰਨਾ 977 ਬੋਰਡਾਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਕਾਰਪੋਰੇਸ਼ਨਲ ਕਮੇਟੀਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਜਿੱਤ ਬਖਸ਼ਣ ਜਾ ਰਹੇ ਨੇ ਕਿਉਂਕਿ ਲੋਕਾਂ ਨੇ ਦੇਖ ਲਿਆ ਪੌਣੇ 3 ਸਾਲਾਂ ਦੇ ਵਿੱਚ ਕਿ ਜੋ ਭਗਵੰਤ ਮਾਨ ਸਰਕਾਰ ਦੇ ਵਿੱਚ ਕੰਮ ਹੋਏ ਨੇ ਜੇ ਇਸੇ ਰਫ਼ਤਾਰ ਨੂੰ ਜਾਰੀ ਰੱਖਣਾ ਤੇ ਇੱਕੋ ਇੱਕ ਜ਼ਰੀਆ ਇੱਕੋ ਇੱਕ ਆਪਸ਼ਨ ਹੈ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਚੁਣ ਕੇ ਲੋਕਲ ਬਾਡੀਜ਼ ਦੇ ਵਿੱਚ ਭੇਜਣਾ ਤਾਂ ਕਿ ਉਹ ਆਪ ਦਾ ਸ਼ਹਿਰ ਦੇ ਕੰਮ ਨੇ ਜਿਹੜੇ ਉਹ ਕਰਾ ਸਕਣ ਤੁਹਾਨੂੰ ਯਕੀਨ ਨਹੀਂ ਹੋਏਗਾ ਕਿ ਜਿੱਥੇ ਇਹ ਕਿਹਾ ਜਾਂਦਾ ਸੀਗਾ ਕਿ ਉੱਥੇ ਆਮ ਆਦਮੀ ਪਾਰਟੀ ਕੋਲ ਕੋਈ ਸਾਬਤ ਕੈਂਡੀਡੇਟ ਵੀ ਨਹੀਂ ਹੈਗੇ 12 12 15 15 20 20 ਤੱਕ ਇੱਕ ਵਾਰਡ ਦੇ ਵਿੱਚੋਂ ਸਾਡੇ ਕੋਲ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਆਈਆਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਐਪਲੀਕੇਸ਼ਨਸ ਆਈਆਂ ਨੇ ਜਿਨ੍ਹਾਂ ਦੀ ਸਕਰੂਟੀ ਹੋਈ ਜਿਨ੍ਹਾਂ ਦਾ ਰਿਵਿਊ ਹੋਇਆ ਔਰ ਉਹਨਾਂ ਦੇ ਬੇਸਿਸ ਦੇ ਉੱਪਰ ਇਹ ਕੈਂਡੀਡੇਟ ਦੀ ਸਿਲੈਕਸ਼ਨ ਜਿਹੜੀ ਹੋਈ ਹੈ ਔਰ ਇਸ ਨੂੰ ਮਤੇ ਨਜ਼ਰ ਮੈਂ ਬੜੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਬਹੁਤ ਵੱਡੀ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਹੋਣ ਜਾ ਰਹੀ ਹੈ। ਰੋਣਾ ਸਾਹਿਬ ਵੀ ਦੇ ਰੋਣਾ ਸਾਹਿਬ ਹਾਂਜੀ ਪਹਿਲੀ ਲਿਸਟ ਕਦ ਤੱਕ ਆ ਸਕਦੀ ਹੈ? ਅ ਪਹਿਲੀ ਲਿਸਟ ਡੈਫੀਨਿਟਲੀ ਆਲਮੋਸਟ ਅੱਜ ਤਕਰੀਬਨ 60-65-70% ਦੇ ਕਰੀਬ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੀ ਅੱਜ ਜਾਰੀ ਹੋ ਜਾਏਗੀ ਔਰ ਬਾਕੀ ਮੇਬੀ ਕੱਲ ਤੱਕ ਸਾਰੀ ਸਾਰਾ ਕਲੀਅਰ ਹੋ ਜਾਏਗਾ। ਰੋਣਾ ਸਾਹਿਬ ਇੱਥੇ ਭਾਜਪਾ ਦੇ ਤੌਰ ਤੇ ਤਾਂ ਕਹਿ ਦਿਨੇ ਜਰ ਆਲੀ ਕਹਿੰਦੇ ਭਾਵੇਂ ਸੀ ਬਾਈ ਇਲੈਕਸ਼ਨਸ ਹਾਰ ਗਏ ਪਰ ਸ਼ਹਿਰੀ ਤੌਰ ਦੇ ਉੱਤੇ ਭਾਜਪਾ ਨੂੰ ਲੋਕਾਂ ਨੇ ਕਾਫੀ ਸਪੋਰਟ ਕੀਤਾ। ਦੇਖੋ ਇਸ ਤਰ੍ਹਾਂ ਕਿ ਜੇ ਭਾਜਪਾ ਦੀ ਇਸ ਗੱਲ ਜੋ ਤੁਸੀਂ ਕਹਿ ਰਹੇ ਹੋ ਜੋ ਚਾਰ ਬਾ ਇਲੈਕਸ਼ਨ ਹੋ ਗਏ ਹੋਟਿਆ ਨੇ ਉਹਦੇ ਵਿੱਚ ਚੱਬੇਵਾਲ ਦੇ ਵਿੱਚ ਕੋਈ ਸ਼ਹਿਰੀ ਇਲਾਕਾ ਹੀ ਨਹੀਂ ਸੀਗਾ ਤਿੰਨ ਸ਼ਹਿਰ ਹਲਕੇ ਸੀਗੇ ਬਰਨਾਲਾ ਡੇਰਾ ਬਾਬਾ ਨਾਨਕ ਔਰ ਗਿੱਦੜਵਾਹਾ ਜਿਹਦੇ ਵਿੱਚ ਸ਼ਹਿਰ ਸੀਗੇ ਕਮੇਟੀਆਂ ਸੀਗੀਆਂ ਜੇ ਉਹਦਾ ਮੈਂ ਤੁਹਾਨੂੰ ਪਰਸੈਂਟੇਜ ਦੱਸਾਂ ਤੇ ਬਰਨਾਲੇ ਦੇ ਵਿੱਚ ਸ਼ਹਿਰ ਦੇ ਵਿੱਚੋਂ ਭਾਜਪਾ ਨੂੰ 21% ਵੋਟ ਪਈ ਹੈ ਆ ਡੇਰਾ ਬਾਬਾ ਨਾਨਕ ਦੇ ਵਿੱਚ 5% ਪਈ ਹੈ ਜਿੱਦੜਬਾਹਾ ਦੇ ਵਿੱਚ ਬੀਜੇਪੀ ਨੂੰ ਸ਼ਹਿਰ-ਸ਼ਹਿਰ ਦੇ ਵਿੱਚੋਂ 4% ਵੋਟ ਪਈ ਹੈ ਯਾਨੀ ਕਿ 3% ਤਿੰਨ ਕਮੇਟੀਆਂ ਦੇ ਵਿੱਚੋਂ ਉਹਨਾਂ ਨੂੰ ਮਹਿਜ਼ 10% ਵੋਟ ਹੈ ਜਿਹੜੀ ਉਹ ਪਈਏ ਆ ਚਾਰਾਂ ਬਾਈ ਇਲੈਕਸ਼ਨਾਂ ਦੇ ਵਿੱਚੋਂ ਤਿੰਨ ਦੇ ਵਿੱਚੋਂ ਆਵਦੀਆਂ ਜ਼ਮਾਨਤਾਂ ਜਿਹੜੀਆਂ ਉਹ ਜਬਤ ਕਰਾ ਬੈਠੇ ਸੋ ਇਹ ਦਿਲ ਮਿਲਾਨੇ ਕੋ ਖਾਬ ਅੱਛਾ ਹੈ ਗਾਲਿਬ ਬੀਜੇਪੀ ਵਾਲਿਆਂ ਦਾ ਭਰਮ ਭਲੇਖਾ ਜਿਹੜਾ ਉਹ ਪੰਜਾਬ ਦੇ ਸ਼ਹਿਰੀ ਖੇਤਰ ਦੇ ਲੋਕ ਉਹ 21 ਤਰੀਕ ਨੂੰ ਤੋੜ ਦੇਣਗੇ